ਬਿੱਲ ਕਿਸੇ ਵੇਲੇ ਵੀ ਲਿਆਂਦਾ ਜਾ ਸਕਦਾ ਹੈ। ਆਪਾਂ ਨੂੰ ਉਮੀਦ ਕਰਨੀ ਚਾਹੀਦੀ ਹੈ ਕਿ ਆਪੋਜੀਸ਼ਨ ਪ੍ਰਾਈਵੇਟ ਬਿੱਲ ਲੈ ਕੇ ਆਊਗੀ ਲੋਕ ਸਭਾ 'ਚ। ਜੀ।
ਢਿੱਲੋਂ ਸਾਹਿਬ, ਆਪਾਂ ਕੱਲ ਗੱਲਬਾਤ ਕੀਤੀ ਸੀ ਨਵਦੀਪ ਜਲਵੇੜਾ ਜਿਹੜਾ ਕਾਫੀ ਮੈਨੂੰ ਲੱਗਦਾ 2 ਮਹੀਨੇ ਤੋਂ ਵੀ ਉੱਪਰ ਜਿਹੜਾ ਉਹ ਜੇਲ੍ਹ ਦੇ ਵਿੱਚ ਰਿਹਾ ਤੇ ਹੁਣ ਉਹਨੂੰ ਜ਼ਮਾਨਤ ਮਿਲੀ ਆ ਜੀ। ਉਹ ਰਿਹਾ ਹੁੰਦਿਆਂ ਹੀ ਉਹਨਾਂ ਨੇ ਕਈ ਜਿਹੜੇ ਸਨਸਨੀਖੇਜ਼ ਇਨਕਸ਼ਾਫ ਕੀਤੇ।
ਬਿਲਕੁਲ ਜੀ, ਆਮ ਲੋਕਾਂ ਲਈ ਇਹ ਸਨਸਨੀਖੇਜ਼ ਇਨਕਸ਼ਾਫ ਹੈਗੇ ਹੈ ਚੰਦੀ ਸਾਹਿਬ, ਪਰ ਜਿਹੜੇ ਲੋਕ ਸੰਘਰਸ਼ਾਂ ਦੇ ਵਿੱਚ ਰਹੇ ਹੈ, ਜਿਨ੍ਹਾਂ ਨੇ ਅੰਦੋਲਨ ਲੜੇ ਹੈ, ਇਹ ਸਾਰੇ ਉਹ ਜਾਣਦੇ ਕਿ ਜੋ ਕੁਝ ਜਿਹੜੇ ਇਨਕਸ਼ਾਫ ਉਹਨਾਂ ਨੇ ਕੀਤੇ ਹੈ ਨਵਦੀਪ ਸਿੰਘ ਹੋਰਾਂ ਨੇ, ਜੋ ਉਹਨਾਂ ਨਾਲ ਹੋਇਆ ਹੈ, ਇਹ ਲਗਭਗ ਹਰ ਹੀ ਅੰਦੋਲਨਕਾਰੀ ਦੇ ਨਾਲ ਹੁੰਦਾ ਰਿਹਾ ਹੈ।
ਜੀ। ਜੀ। ਜੀ।
ਇੱਥੇ ਲੰਬਾ ਲੰਬਾ ਸਮਾਂ ਲੋਕ ਜੇਲ੍ਹਾਂ ਦੇ ਵਿੱਚ ਰਹੇ ਹੈ, ਥਾਣੇ ਦੇ ਵਿੱਚ, CIA ਸਟਾਫਾਂ ਦੇ ਵਿੱਚ, ਇੰਟਰੋਗੇਸ਼ਨ ਸੈਂਟਰਾਂ ਦੇ ਵਿੱਚ ਬੜਾ ਕੁਝ ਹੁੰਦਾ ਰਿਹਾ ਹੈ।
ਜੀ।
ਇਹ ਸਾਰੇ ਉਹ ਲੋਕ ਜਾਣਦੇ ਆ, ਪਰ ਕਿਉਂਕਿ ਨਵੀਂ ਪੀੜ੍ਹੀ ਨੂੰ ਇਹ ਪਤਾ ਨਹੀਂ ਕਿ ਸਾਡੀ ਪੁਲਿਸ ਜਿੰਨੀ ਹੈ ਕਿੰਨੀ ਕਰੂਰ ਹੈ, ਸਾਡੇ ਹਾਕਮ ਕਿੰਨੇ ਕਰੂਰ ਹੈ। ਨਵਦੀਪ ਜਲਵੇੜਾ ਜਿਹੜਾ ਹੈਗਾ ਜੀ, ਉਹਨੂੰ ਕੈਨਨ ਬੁਆਏ ਵੀ ਕਿਹਾ ਜਾਂਦਾ ਹੈ ਕਿਉਂਕਿ ਇਸੇ ਬੰਦੇ ਨੇ ਜਿਹੜੀਆਂ ਉਹ ਪਾਣੀ ਦੀਆਂ ਬੁਛਾੜਾਂ ਸਿੱਟੀਆਂ ਜਾ ਰਹੀਆਂ ਸੀ, ਉਹਨਾਂ ਦਾ ਮੂੰਹ ਪੁਲਿਸ ਵਾਲੇ ਮੋੜਤਾ ਸੀ ਔਰ ਉਦੋਂ ਹੀ ਇਹ ਬੰਦਾ ਲਾਈਮਲਾਈਟ ਦੇ ਵਿੱਚ ਆਇਆ ਸੀ।
ਜੀ।
ਲੰਬੇ ਸਮੇਂ ਤੋਂ ਕਿਸਾਨ ਅੰਦੋਲਨ ਨਾਲ ਜੁੜਿਆ ਰਿਹਾ ਹੈ। ਉਹ ਅੰਦੋਲਨ ਕਿਤੇ ਵੀ ਚੰਗੇ ਅੰਦੋਲਨ ਚੱਲਦੇ ਆ, ਲੋਕ ਪੱਖੀ ਅੰਦੋਲਨ ਚੱਲਦੇ ਆ, ਉਹਨਾਂ 'ਚ ਭਾਗ ਲੈਂਦਾ ਹੈ। ਤੇ ਕੱਲ ਉਹਨੇ ਫਿਰ ਜਦੋਂ ਪਹਿਲੀ ਗੱਲ ਤਾਂ ਇਹ ਕਿ ਉਹਦੇ ਖਿਲਾਫ ਮੁਕੱਦਮੇ ਕਾਫੀ ਹੈ, ਇੱਕ ਮੁਕੱਦਮੇ 'ਚ ਹੀ ਉਹਨੂੰ ਜ਼ਮਾਨਤ ਮਿਲੀ ਹੈ, ਲੇਕਿਨ ਬਾਕੀ ਮੁਕੱਦਮਿਆਂ 'ਚ ਕਿਸਾਨ ਅੰਦੋਲਨ ਦੇ ਹੀ ਮੈਂ ਅਸਰ ਕਹੂੰਗਾ, ਉਹਨਾਂ ਦਾ ਪ੍ਰਭਾਵ ਕਹੂੰਗਾ, ਤੇ ਅੱਗੇ ਹਰਿਆਣੇ ਦੀਆਂ ਚੋਣਾਂ ਵੀ ਆ ਰਹੀਆਂ ਅਕਤੂਬਰ ਦੇ ਵਿੱਚ, ਉਹਦੀ ਬਦੌਲਤ ਐਤਕੀ ਮਤਲਬ ਕਿਸੇ ਨਵੇਂ ਕੇਸ ਦੇ ਵਿੱਚ ਉਹਦੀ ਗ੍ਰਿਫਤਾਰੀ ਨਹੀਂ ਪਾਈ ਤੇ ਉਹਦੀ ਰਿਹਾਈ ਹੋ ਗਈ। ਰਿਹਾ ਹੋਣ ਤੋਂ ਬਾਅਦ ਉਹਨੇ ਵੱਖ-ਵੱਖ ਮੀਡੀਆ ਚੈਨਲਾਂ ਦੇ ਨਾਲ ਗੱਲ ਕਰਦਿਆਂ, ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜੋ ਦਾਸਤਾਨ ਸੁਣਾਈ ਹੈ, ਉਹ ਕਹਿੰਦਾ ਮੈਂ ਲੇਹ 'ਚ ਗਿਆ ਸੀ ਤੇ ਲੇਹ ਦੇ ਵਿੱਚ ਇੱਕ ਸੱਜਣ ਲੇਹ ਦੇ ਲੋਕਾਂ ਦੇ ਹੱਕਾਂ ਨੂੰ ਲੈ ਕੇ ਉੱਥੇ ਸੰਘਰਸ਼ ਕਰ ਰਿਹਾ ਤੇ ਅਸੀਂ ਉਸ ਸੰਘਰਸ਼ ਦੇ ਵਿੱਚ ਵੀ ਸ਼ਾਮਲ ਹੋਏ ਸੀ। ਪਤਾ ਲੱਗ ਗਿਆ ਬਈ ਉਹ ਬੰਦਾ ਲੇਹ ਹੈ ਤੇ ਜਦੋਂ ਉਹ ਉੱਥੋਂ ਬਾਈ ਏਅਰ ਮੋਹਾਲੀ ਦੇ ਹਵਾਈ ਅੱਡੇ ਤੇ ਆ ਕੇ ਲੈਂਡ ਕਰਦਾ ਹੈ ਤੇ ਉਹਦੇ ਦੋਸਤਾਂ ਸਮੇਤ ਉਹਨੂੰ ਹਰਿਆਣਾ ਦੀ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਕੇ ਉਹ ਕਹਿੰਦਾ ਮੇਰਾ ਰਿਮਾਂਡ ਲਿਆ ਜਾਂਦਾ ਹੈ। ਰਿਮਾਂਡ ਲੈਣ ਤੋਂ ਬਾਅਦ ਫਿਰ ਮੈਨੂੰ ਕਹਿੰਦਾ ਵੀ ਇੱਕ ਜਿਹੜਾ ਰਿਮਾਂਡ ਵਾਲਾ ਰੂਮ ਹੈ ਉੱਥੇ ਲਿਜਾਇਆ ਜਾਂਦਾ ਹੈ, ਜਿੱਥੇ 25-30 ਪੁਲਿਸ ਵਾਲੇ ਬੈਠੇ ਸੀ ਔਰ ਇੱਕ ਸਰਦਾਰ ਸਾਹਿਬ ਕਹਿੰਦੇ ਸਾਹਮਣੇ ਬੈਠੇ ਹੈ, ਪੁਲਿਸ ਅਫਸਰ ਹੈ, ਤੇ ਉਹ ਕਹਿੰਦੇ ਵੀ ਇਹਦੇ ਕੱਪੜੇ ਲਹਾ ਦਿਓ।
ਜੀ।
ਮੈਨੂੰ ਕੱਪੜੇ ਮੇਰੇ ਲਹਾ ਲਏ ਜਾਂਦੇ ਆ ਤੇ ਅਲਫ ਨੰਗਾ ਕੀਤਾ ਜਾਂਦਾ ਤੇ ਬੜੀ ਬੇਦਰਦੀ ਨਾਲ ਮੈਨੂੰ ਕੁਟਾਪਾ ਚਾੜਿਆ ਜਾਂਦਾ ਹੈ। ਆਪਾਂ ਜਿਹੜੀ ਪਹਿਲੀ ਖਬਰ ਕੀਤੀ ਹੈ ਨਾ ਜੀ ਚੰਦੀ ਸਾਹਿਬ, ਕਿ ਉਹ ਜਿਹੜੇ 3 IPS ਅਫਸਰਾਂ ਨੂੰ ਤੇ 3 ਹਰਿਆਣਾ ਕਾਡਰ ਦੇ ਅਫਸਰਾਂ ਨੂੰ ਗਲੰਟਰੀ ਅਵਾਰਡ ਦੇਣ ਦੀ ਗੱਲ ਹੈ, ਉਹਦੇ ਵਿੱਚ ਇੱਕ ਸਰਦਾਰ ਸਾਹਿਬ ਵੀ ਹੈਗੀ ਹੈ ਤੇ ਹੋ ਸਕਦਾ ਵੀ ਇਹ ਸਰਦਾਰ ਸਾਹਿਬ ਉਹੀ ਹੋਣ ਜਿਨ੍ਹਾਂ ਨੇ ਜਲਵੇੜੇ ਦੇ ਨਾਲ ਇੰਨਾ ਕੁਝ ਕੀਤਾ ਹੋਇਆ।
ਜੀ। ਜੀ।
ਉਹ ਕਹਿੰਦਾ ਜੀ ਫਿਰ ਮੇਰੇ ਨਾਲ ਬਹੁਤ ਜ਼ਿਆਦਾ ਤਸ਼ੱਦਦ ਕੀਤਾ, ਬਹੁਤ ਮੈਨੂੰ ਕੁਟਾਪਾ ਚਾੜਿਆ, ਮੇਰੇ ਚੱਡੇ ਪਾੜੇ ਤੇ ਹਾਲਤ ਮੇਰੇ ਬੜੇ ਜਿਹੜੇ ਭਿਆਨਕਤਾ ਦੀ ਹੱਦ ਟੱਪ ਗਏ ਸੀ। ਫਿਰ ਉਹ ਕਹਿੰਦੇ ਵੀ ਮੈਨੂੰ ਜੇਲ੍ਹ 'ਚ ਭੇਜਿਆ ਗਿਆ। ਜੇਲ੍ਹ ਦੇ ਵਿੱਚ ਜਾ ਕੇ ਮੈਂ ਸਿੱਖਿਆ ਬਹੁਤ ਕੁਝ ਹੈ। ਇੱਕ ਤਾਂ ਜਿਹੜੀ ਸਭ ਤੋਂ ਵੱਡੀ ਗੱਲ ਕਹੀ ਹੈ ਕਿ ਜੇਲ੍ਹ ਦੇ ਵਿੱਚ ਜਾ ਕੇ ਪਤਾ ਲੱਗਦਾ ਕਿ ਉੱਥੇ ਕੋਈ ਬੰਦਾ ਕਿਸੇ ਵੀ ਧਰਮ ਦਾ ਹੋਵੇ, ਸਾਰੇ ਬੰਦੇ ਆਪਣੇ ਧਰਮਾਂ ਨੂੰ ਲਾਂਭੇ ਰੱਖ ਕੇ, ਪਾਸੇ ਰੱਖ ਕੇ, ਉੱਥੇ ਜਿਹੜੇ ਕਹਿੰਦੇ ਮਨੁੱਖਤਾ ਦੇ ਪਹਿਰੇਦਾਰ ਬਹੁਤ ਜ਼ਿਆਦਾ ਹੈ। ਉੱਥੇ ਤੁਹਾਨੂੰ ਕੋਈ ਨਹੀਂ ਪੁੱਛਦਾ ਕਿ ਤੂੰ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਪਾਦਰੀ ਹੈ, ਕੌਣ ਹੈ। ਉੱਥੇ ਉਹ ਸਮਝਦੇ ਕਿ ਵੀ ਇਹ ਵੀ ਸਾਡਾ ਬੰਦੀ ਭਰਾ ਹੈ ਔਰ ਇੱਕ ਦੂਜੇ ਦੇ ਦੁੱਖ ਸੁੱਖ ਦੇ ਸੀਰੀ ਆ। ਉੱਥੇ ਉਹੀ ਇੱਕ ਦੂਜੇ ਨਾਲ ਮੁਕੱਦਮਿਆਂ ਦੀਆਂ ਗੱਲਾਂ ਕਰਦੇ ਹੈ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਸਾਰੇ ਲੋਕ ਉਹ ਜਾਣਦੇ ਹੈ। ਫਿਰ ਉਹ ਕਹਿੰਦੇ ਵੀ ਵੱਖ-ਵੱਖ ਧਰਮਾਂ ਦੇ ਲੋਕ ਇੱਕੋ ਥਾਲੀ ਦੇ ਵਿੱਚ ਬੈਠ ਕੇ ਰੋਟੀ ਵੀ ਖਾ ਲੈਂਦੇ ਹੈ। ਕੋਈ ਮੇਰੇ ਕੋਲੇ ਆ ਗਿਆ, ਉਹਨੇ ਮੇਰੇ ਵਾਲੀ ਥਾਲੀ 'ਚ ਰੋਟੀ ਖਾ ਲਈ, ਮੈਂ ਕਿਸੇ ਕੋਲੇ ਚਲਾ ਗਿਆ, ਇਹ ਗੱਲ ਹੁੰਦੀ ਹੈ। ਉੱਥੇ ਜਾ ਕੇ ਉਹ ਕਹਿੰਦਾ ਵੀ ਮੈਨੂੰ ਫਿਰ ਸੇਵਾ ਦਾ ਮੌਕਾ ਵੀ ਮਿਲਿਆ। ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਮੈਂ ਗੁਰਦੁਆਰਾ ਸਾਹਿਬ ਆਉਣ ਜਾਣ ਲੱਗ ਗਿਆ। ਸਿੱਖ ਭਾਈਚਾਰੇ ਨਾਲ ਸੰਬੰਧਿਤ ਹੈ, ਰੱਬ ਨੂੰ ਤਾਂ ਪਹਿਲਾਂ ਹੀ, ਗੁਰੂ ਸਾਹਿਬ ਨੂੰ ਤਾਂ ਮੰਨਦਾ ਸੀ, ਗੁਰੂ ਗ੍ਰੰਥ ਸਾਹਿਬ ਨੂੰ, ਪਰ ਉੱਥੇ ਜਾ ਕੇ ਕਹਿੰਦਾ ਵੀ ਮੈਨੂੰ ਫਿਰ ਜਿਹੜੀ ਸਿੱਖਿਆ ਜ਼ਿਆਦਾ ਆਈ, ਮੈਂ ਪਾਠ ਕਰਨ ਲੱਗਿਆ। ਉਹਨੇ ਦੱਸਿਆ ਕਿ ਮੈਂ ਜਪਜੀ ਸਾਹਿਬ ਦਾ ਪਾਠ, ਆਨੰਦ ਸਾਹਿਬ ਦਾ ਪਾਠ, ਚੌਪਈ ਸਾਹਿਬ ਦਾ ਪਾਠ, ਤਿੰਨ ਬਾਣੀਆਂ ਦਾ ਮੈਂ ਪਾਠ ਕਰਦਾ ਹੁੰਦਾ ਸੀ ਔਰ ਮੈਂ ਸੇਵਾ ਕਰਦਾ ਹੁੰਦਾ ਸੀ। ਉਹ ਕਹਿੰਦਾ ਵੀ ਮੇਰੇ 'ਚ ਵੈਰ ਵਿਰੋਧ ਵਾਲੀ ਗੱਲ ਖਤਮ ਹੋ ਗਈ ਹੈ। ਜਿਹੜੇ ਅੰਦੋਲਨ ਨੂੰ ਲੈ ਕੇ ਮੈਂ ਚੱਲਿਆ ਹੋਇਆ ਸੀ, ਉਹੀ ਅੰਦੋਲਨ ਲੈ ਕੇ ਗਾਂਹ ਨੂੰ ਫੇਰ ਅਸੀਂ ਚੱਲਣਾ ਹੈ। ਇਸ ਕਿਸਮ ਦੀਆਂ ਉਹਨੇ ਗੱਲਾਂ ਬਾਤਾਂ ਕੀਤੀਆਂ। ਉਹਨੇ ਰਿਮਾਂਡ ਦੀ ਗੱਲ ਕੀਤੀ ਹੈ ਤੇ ਮੈਂ ਜਦੋਂ ਗੱਲ ਕੀਤੀ ਕਿ ਜਿਹੜੇ ਸੰਘਰਸ਼ੀ ਲੋਕ ਆ ਉਹਨਾਂ ਨਾਲ ਕੀ ਹੁੰਦੀ ਹੈ, ਤੇ ਚੰਦੀ ਸਾਹਿਬ, ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ JIC ਹੈ, ਜੁਆਇੰਟ ਇੰਟਰੋਗੇਸ਼ਨ ਸੈਂਟਰ। ਉੱਥੇ ਜਿਹੜਾ ਹੁਣ ਤਾਂ ਇਹਨਾਂ ਨੇ ਜਿਹੜੀ ਨਵੇਂ ਕਾਨੂੰਨ ਲੈ ਆਂਦੇ ਆ ਨਾ ਫੌਜਦਾਰੀ ਵਾਲੇ, ਇਹਦੇ ਵਿੱਚ ਰਿਮਾਂਡ ਦੀ ਮਿਆਦ ਵਧਾ ਕੇ 90 ਦਿਨ ਕਰਤੀ ਹੈ ਕਿ ਕਿਸੇ ਵੀ ਬੰਦੇ ਨੂੰ ਜਿਹਨੂੰ ਗ੍ਰਿਫਤਾਰ ਕਰ ਲਿਆ ਪੁਲਿਸ ਨੇ ਤੇ 90 ਦਿਨਾਂ ਤੱਕ ਉਹਦਾ ਰਿਮਾਂਡ ਲਿਆ ਜਾ ਸਕਦਾ ਹੈ। ਪੁਰਾਣੇ ਜ਼ਮਾਨੇ 'ਚ ਇਹ ਕਾਨੂੰਨ ਲਾਗੂ ਹੋਣ ਤੋਂ ਪਹਿਲਾਂ ਵੱਧ ਤੋਂ ਵੱਧ ਰਿਮਾਂਡ 15 ਦਿਨਾਂ ਦਾ ਹੁੰਦਾ ਸੀ। ਤੇ ਫਿਰ ਜਿਹੜੇ ਚਾਹੇ ਸਟੂਡੈਂਟ ਲੀਡਰ ਹੁੰਦੇ, ਦੂਜੇ ਹੁੰਦੇ, ਜਦੋਂ ਗ੍ਰਿਫਤਾਰ ਹੋ ਜਾਂਦੇ, ਫੜੇ ਜਾਂਦੇ, ਉਹਨਾਂ ਨੂੰ ਫਿਰ ਕਹਿੰਦੇ ਹੁੰਦੇ ਸੀ ਵੀ ਇਹਨਾਂ ਨੂੰ ਜੁਆਇੰਟ ਇੰਟਰੋਗੇਸ਼ਨ ਸੈਂਟਰ ਭੇਜੋ, ਇਹਨਾਂ ਦਾ ਰਿਮਾਂਡ ਲਓ। 15 ਦਿਨਾਂ ਦੇ ਰਿਮਾਂਡ ਨੂੰ ਫਿਰ 15 ਹੀ ਕਹਿੰਦੇ ਹੁੰਦੇ ਸੀ। ਤੇ ਆਮ ਤੌਰ ਦੇ ਉੱਤੇ ਜਿਹੜਾ ਬੰਦੇ ਜਿਹੜੇ ਵੱਡੇ ਵੱਡੇ ਲੀਡਰ ਹੈ, ਮੇਰਾ ਖਿਆਲ ਹੈ ਸ਼ੇਰਗਿੱਲ ਸਾਹਿਬ ਤਾਂ ਬਚੇ ਉਹਨਾਂ ਗੱਲਾਂ ਤੋਂ, ਉਹ ਲੀਡਰ ਕਹਿੰਦੇ ਹੁੰਦੇ ਆ ਵੀ ਇਹ 15 ਹੀ ਕੱਟ ਕੇ ਆਇਆ। ਉਹ ਫਿਰ ਜਿਹੜੇ 15 ਦਿਨ ਹੁੰਦੇ ਸੀ ਨਾ, 15 ਦਿਨਾਂ ਦੇ ਵਿੱਚ ਬੰਦੇ ਨੂੰ ਅਧੇੜ ਦਿੰਦੇ ਸੀ ਪੁਲਿਸ ਵਾਲੇ ਉੱਥੇ, ਤੇ ਜਿਹੜਾ ਬੰਦਾ ਉੱਥੇ ਰਹਿ ਜਾਂਦਾ ਫਿਰ ਉਹਦੇ ਹਾਲਤ ਬਹੁਤ ਬੁਰੇ ਹੋ ਜਾਂਦੇ ਸੀ। ਮਤਲਬ ਜਿਹੜੀ ਪੁਲਿਸ ਦੀ ਜਿਹੜੀ ਜਾਂ ਸਟੇਟ ਦੀ ਜਿਹੜੀ ਦਹਿਸ਼ਤਗਰਦੀ ਹੈ, ਉਸ ਦਹਿਸ਼ਤਗਰਦੀ ਦਾ ਵਿਖਿਆਨ ਬਹੁਤ ਵਧੀਆ ਤਰੀਕੇ ਦੇ ਨਾਲ ਕੱਲ ਨਵਦੀਪ ਨੇ ਕੀਤਾ, ਜਲਬੇੜਾ ਨੇ, ਔਰ ਉਹਨੇ ਬੜੇ ਵਧੀਆ ਤਰੀਕੇ ਦੇ ਨਾਲ ਅੰਦੋਲਨਕਾਰੀਆਂ ਨੂੰ ਕਿਹੋ ਜਿਹੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਉਹਦਾ ਜ਼ਿਕਰ ਕੀਤਾ। ਪਰ ਅਗਲੀ ਗੱਲ ਉਹਨੇ ਫਿਰ ਇੱਕ ਪ੍ਰਤੀਗਿਆ ਕੀਤੀ ਹੈ ਕਿ ਜੋ ਮਰਜ਼ੀ ਹੋ ਗਿਆ, ਆਹ ਜਿਹੜੀ ਹੈ ਆਪਣੇ ਭਾਈਚਾਰੇ ਦੀ ਕਿਸਾਨੀ ਦੀ ਸੇਵਾ, ਕਿਸਾਨੀ ਮੋਰਚੇ ਦੇ ਵਿੱਚ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੈ, ਇਹ ਮੈਂ ਨਿਭਾਉਂਦਾ ਰਹੂੰ। ਮੈਨੂੰ ਬੜੀ ਤਸੱਲੀ ਹੋਈ।
ਕੱਲ ਉੱਥੇ ਕਿਸਾਨਾਂ ਦਾ ਵੀ ਇਕੱਠ ਸੀ।
ਜੀ।
ਕਿਸਾਨਾਂ ਨੇ ਐਸਪੀ ਦੇ ਦਫ਼ਤਰ ਦਾ ਅੰਬਾਲੇ ਦਾ ਘਿਰਾਓ ਕਰਨਾ ਸੀ, ਲੇਕਿਨ ਉਹ ਘਿਰਾਓ ਤਾਂ ਕਰਨ ਦਾ ਉਹਨਾਂ ਨੂੰ ਜਦੋਂ ਇਹਦੀ ਰਿਹਾਈ ਹੋ ਗਈ, ਉਦੋਂ ਬਾਅਦ ਗੱਲਬਾਤ ਚੱਲੀ, ਮੌਕਾ ਨਹੀਂ ਮਿਲਿਆ ਤੇ ਇੱਕ ਮੈਦਾਨ ਦੇ ਵਿੱਚ ਕਹਿਤਾ ਤੁਸੀਂ ਉੱਥੇ ਇਕੱਠੇ ਹੋ ਜਾਓ, ਇੱਕ ਦਾਣਾ ਮੰਡੀ 'ਚ ਉਹਨਾਂ ਨੇ ਜਾਣਾ ਸੀ।
ਹੂੰ
ਤਾਂ ਉਸ ਵੇਲੇ ਜਦੋਂ ਐਸਪੀ ਅੰਬਾਲਾ ਆ ਕੇ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ ਨਾ, ਨਵਦੀਪ ਦੇ ਫਾਦਰ ਨੇ ਉਸੇ ਵੇਲੇ ਸਰਬਨ ਸਿੰਘ ਪੰਧੇਰ ਤੋਂ ਮਾਈਕ ਫੜਿਆ ਔਰ ਬੜੀ ਮਿੱਠਤਾ ਦੇ ਨਾਲ ਤੇ ਬੜੀ ਨਿਮਰਤਾ ਦੇ ਨਾਲ ਉਹਨੇ ਕਿਹਾ ਐਸਪੀ ਨੂੰ ਕਿ ਐਸਪੀ ਸਾਹਿਬ, ਮੇਰੇ ਕੁਝ ਸਵਾਲ ਹੈ ਤੇ ਇਹਨਾਂ ਦੇ ਜਵਾਬ ਦਿਓ।
ਹੂੰ
ਉਹਨੇ ਫਿਰ ਸਵਾਲ ਕੀਤੇ ਮਾਈਕ ਦੇ ਉੱਤੇ, ਨਵਦੀਪ ਦੇ ਬਾਪ ਨੇ ਸਵਾਲ ਕੀਤੇ ਤੇ ਐਸਪੀ ਨੂੰ ਕਿਹਾ ਜੀ ਦਿਓ ਜਵਾਬ, ਤੇ ਉਹ ਕਹਿੰਦਾ ਵੀ ਮੇਰੇ ਕੋਲੇ ਹੁਣ ਜਵਾਬ ਨਹੀਂ, ਮੈਂ ਤੈਨੂੰ ਜਵਾਬ ਫੇਰ ਦੇਊਂਗਾ।
ਹੂੰ ਹੂੰ ਜੀ
ਉਹ ਜਵਾਬ ਨਹੀਂ ਦੇ ਸਕਿਆ। ਮਤਲਬ ਅੰਦੋਲਨ ਦੇ ਵਿੱਚੋਂ ਜਦੋਂ ਪਰਿਵਾਰ ਅੰਦੋਲਨਾਂ 'ਚ ਪੈਂਦੇ ਹੈ, ਉੱਥੋਂ ਕਿੰਨੀ ਸਿੱਖਿਆ ਮਿਲਦੀ ਹੈ।
ਜੀ।
ਇੱਕ ਬਜ਼ੁਰਗ ਆਦਮੀ, ਬਜ਼ੁਰਗ ਮਤਲਬ ਹਾਲਾਂਕਿ ਉਹਦੀ ਜਿਹੜੀ ਬੋਲੀ ਸੀ ਉਹ ਪੁਆਧ ਵਾਲੀ ਸੀ, ਉਹ ਪੁਆਧ ਦੀ ਬੋਲੀ ਦੇ ਵਿੱਚ ਅੱਧੀ ਹਿੰਦੀ ਦੀ ਬੁਲਾ ਕੇ ਬੋਲਦਾ ਸੀ, ਲੇਕਿਨ ਗੁਰਸਿੱਖ ਬੰਦਾ ਜਦੋਂ ਇੱਕ ਗੁਰੂ ਗੋਬਿੰਦ ਸਿੰਘ ਦਾ ਆਪਾਂ ਕਹਾਂਗੇ ਵੀ ਸਿੰਘ, ਉਹ ਗੱਡੀ ਦੇ ਉੱਤੇ ਬੈਠ ਕੇ ਐਸਪੀ ਨੂੰ ਸਵਾਲ ਕਰਦਾ ਹੈ ਤੇ ਐਸਪੀ ਦੀ ਜਿਹੜੀ ਬਾਡੀ ਲੈਂਗੁਏਜ ਹੈ ਜੀ, ਉਹ ਦੇਖਣ ਵਾਲੇ ਸੀ, ਉਹ ਆਪਣੇ ਆਪ ਨੂੰ ਡਿਫੈਂਸਿਵ ਤੇ ਗਿਲਟੀ ਕੌਨਸ਼ੀਅਸ ਵਾਲਾ ਸਮਝ ਰਿਹਾ ਸੀ ਜੀ।
ਹੂੰ ਹਾਂ ਬਿਲਕੁਲ ਜੀ, ਆਪਣੇ ਨਾਲ ਕਾਲਰ ਜੁੜੇ, ਕਾਲਰ ਲੈ ਲਈਏ। ਹਾਂਜੀ, 6350 ਸਵਾਗਤ ਹੈ ਜੀ।
ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ।
ਚੰਨੀ ਸਾਹਿਬ, ਮੇਰੀ ਤਾਂ ਅੱਜ ਬੇਨਤੀ ਹੈ ਤੁਹਾਡੇ ਮੂਹਰੇ। ਕੱਲ ਮੈਂ ਉਹ ਤੁਹਾਡੀ ਟੀਮ ਕੀਤੀ ਵੀ ਕਾਲਾ ਮੂੰਹ ਵਾਲੇ ਚ ਮੈਂ ਦੂਜੇ ਨੰਬਰ ਤੇ ਸੀ। ਤੁਹਾਡਾ ਨਾ ਮਾਈਕ ਤੇ ਜਾਂ ਤਾਂ ਮੂੰਹ, ਮੈਂ ਨਿੱਤ ਸੁਣਦਾ ਤੁਹਾਡਾ, ਪਰ ਮਾਈਕ ਦੇ ਜਾਂ ਤਾਂ ਨੇੜੇ ਕਰ ਲਿਆ ਕਰੋ, ਪਤਾ ਨਹੀਂ ਆਵਾਜ਼ ਬਹੁਤ ਘੱਟ ਆਉਂਦੀ ਹੈ। ਬਸ ਮੇਰੀ ਤਾਂ ਅੱਜ ਬੇਨਤੀ।
ਕੋਈ ਨਹੀਂ, ਥੋੜਾ ਥੋੜਾ ਉੱਚੀ ਬੋਲ ਲਾਂਗੇ। ਢਿੱਲੋਂ ਸਾਹਿਬ ਦੀ ਆਵਾਜ਼ ਠੀਕ ਆ ਰਹੀ ਹੈ ਜੀ?